ਨਹੀਂ ਨਹੀਂ, ਕੋਈ ਨਹੀਂ, ਤੁਸੀਂ ਚੜ੍ਹਦੀ ਕਲਾ ਚ ਰਹੋ, ਇਹ ਤਾਂ ਦਸ ਪੰਦਰਾਂ ਦਿਨ ਦੀ ਗੱਲ ਆ, ਉਸ ਤੋਂ ਬਾਅਦ ਵੀ ਤੁਹਾਡੇ ਨਾਲ ਖੜਾਂਗੇ ਜੀ, ਇਹ ਕੋਈ ਇਹ ਨਹੀਂ ਹੈਗਾ ਨਾ ਤੇ ਆਪਣਾ ਉਹਦੇ ਦੀ ਗੱਲ ਨਹੀਂ।
ਆਹ ਵੀ ਡੰਗਰਾਂ ਦਾ ਚਾਰਾ ਚੂਰਾ ਸਾਨੂੰ ਦੰਦ ਨਾ।
ਨਾ ਨਾ, ਜ਼ਰੂਰ ਜ਼ਰੂਰ ਮਾਂ ਜੀ।
Harf Cheema ਇੱਕ ਐਸੇ ਕਲਾਕਾਰ ਜੋ ਕਿਸਾਨੀ ਧਰਨੇ 'ਚ ਵੀ ਲੋਕਾਂ ਦੇ ਨਾਲ ਖੜੇ ਸੀ ਤੇ ਅੱਜ ਜਦ ਪੰਜਾਬ ਨੂੰ ਲੋੜ ਪਈ ਹੈ ਤਾਂ ਇਹ ਕਲਾਕਾਰ ਅੱਜ ਵੀ ਅੱਗੇ ਆ ਕੇ ਕਰ ਰਿਹਾ ਹੈ ਸਭ ਦੀ ਸੇਵਾ। ਜੀ ਹਾਂ, ਕਈ ਕਲਾਕਾਰ ਲਗਾਤਾਰ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਜੇ ਤੁਹਾਨੂੰ ਨਹੀਂ ਪਤਾ ਤਾਂ ਦੱਸ ਦਈਏ ਕਿ ਪੰਜਾਬ ਦਾ ਹਾਲ ਇਸ ਵੇਲੇ ਐਸਾ ਹੈ ਕਿ ਜਿੰਨੀ ਮਦਦ ਕੀਤੀ ਜਾ ਸਕੇ ਉਨੀ ਥੋੜੀ ਹੈ। ਬਹੁਤ ਵਾਰ ਸਿਰਫ ਕੁਝ ਚਿਹਰਿਆਂ ਨੂੰ ਵੇਖ ਕੇ ਲੋਕਾਂ ਦੇ ਦਿਲ ਖੁਸ਼ ਹੋ ਜਾਂਦੇ ਨੇ ਕਿ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਬਾਰੇ ਸੋਚਣ ਵਾਲਾ ਕੋਈ ਹੈ। ਕਹਿੰਦੇ ਨੇ ਕਿ ਕਈ ਵਾਰ ਹੌਸਲਾ ਹੀ ਐਸੀ ਚੀਜ਼ ਹੈ ਜਿਸ ਦੇ ਰਾਹੀਂ ਪੂਰੀ ਜ਼ਿੰਦਗੀ ਕੱਟੀ ਜਾ ਸਕਦੀ ਹੈ। ਇਸ ਵੇਲੇ ਹਜ਼ਾਰਾਂ ਏਕੜ ਜ਼ਮੀਨ ਪਾਣੀ ਦੇ ਥੱਲੇ ਹੈ। ਉਹ ਕਿਸਾਨ ਜਿਨ੍ਹਾਂ ਨੇ ਆਪਣੀ ਪੂਰੀ ਰੋਜ਼ੀ ਰੋਟੀ ਆਪਣੀ ਕਿਸਾਨੀ, ਆਪਣੀ ਖੇਤੀ ਦੇ ਉੱਤੇ ਲਾਈ ਹੋਈ ਸੀ, ਉਹਨਾਂ ਦੀ ਖੇਤਾਂ ਦੇ ਵਿੱਚ ਫਸਲ ਡੁੱਬ ਗਈ ਹੈ, ਉਹਨਾਂ ਦੀ ਉਮੀਦਾਂ ਚੂਰ ਹੋ ਗਈਆਂ ਨੇ। ਐਸੇ ਵਿੱਚ ਜਦ ਕਲਾਕਾਰ ਜਾਂ ਕੋਈ ਵੀ ਜਾ ਕੇ ਸੇਵਾ ਕਰਦਾ ਹੈ ਜਾਂ ਫਿਰ ਉਹਨਾਂ ਤੱਕ ਚੀਜ਼ਾਂ ਪਹੁੰਚਾਉਂਦਾ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਨਹੀਂ, ਲੋੜ ਪੈਣ ਤੇ ਲੋਕ ਉਹਨਾਂ ਦੇ ਨਾਲ ਖੜੇ ਨੇ। ਵੈਸੇ ਵੀ ਪੰਜਾਬੀਆਂ ਦੇ ਜਜ਼ਬੇ ਨੂੰ ਹਮੇਸ਼ਾ ਹੀ ਸਲਾਮ ਕੀਤਾ ਜਾਂਦਾ ਹੈ ਤੇ ਜ਼ਰਾ ਵੇਖੋ ਕਿ ਕਿਸ ਤਰ੍ਹਾਂ ਦੇ ਨਾਲ Harf Cheema ਵੀ ਲੋਕਾਂ ਦੀ ਮਦਦ ਕਰ ਰਹੇ ਨੇ।
ਅੱਗੇ ਜਾ ਆਈਏ, ਮੁੜਦੇ ਹੋਏ ਪੀ ਲਾਂਗੇ ਚਾਹ।
ਬੀਬੀ ਉਹਨਾਂ ਨੇ ਚਾਹ ਬਣਾ ਕੇ ਪਿਆਈ ਆ ਤੇ ਵਿਚਾਰੇ ਫਸੇ ਹੋਏ ਨੇ ਨਾ, ਦੋਏ ਜਣੀਆਂ ਨੇ, ਆਪਣਾ ਦਰਾਣੀ ਜਠਾਣੀ ਬੀਬੀ
ਹੁਣ ਆਈ।
ਹਾਂਜੀ ਹਾਂਜੀ।
ਤੇ ਦਰਾਣੀ ਜਠਾਣੀ। ਤੁਸੀਂ ਦੇਖ ਲਓ, ਇੱਧਰ ਇੱਕ ਤਾਂ ਘਰ ਡੁੱਬ ਗਿਆ ਨਾ ਤੇ ਮਾਤਾ ਹੁਣਾਂ ਦਾ, ਤੇ ਹੁਣੇ ਦੋਵੇਂ ਜਾਣੀਆਂ ਇੱਕ ਦੂਜੇ ਦਾ ਸਹਾਰਾ ਨੇ।
ਚਲੋ ਇੰਨੇ ਚ ਹੀ ਅਸੀਂ ਬੜਾ ਖੁਸ਼ ਆ, ਮਹਾਰਾਜ ਨੇ ਤਿੰਨ ਧੀਆਂ ਨੇ।
ਹੂੰ ਹੂੰ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਚੜ੍ਹਦੀ ਕਲਾ ਚ ਰਹੋ, ਇਹ ਤਾਂ ਦਸ ਪੰਦਰਾਂ ਦਿਨ ਦੀ ਗੱਲ ਆ, ਉਸ ਤੋਂ ਬਾਅਦ ਵੀ ਤੁਹਾਡੇ ਨਾਲ ਖੜਾਂਗੇ ਜੀ, ਇਹ ਕੋਈ ਇਹ ਨਹੀਂ ਹੈਗਾ ਨਾ
ਹਾਂ।
ਆਹ ਵੀ ਡੰਗਰਾਂ ਦਾ ਚਾਰਾ ਚੂਰਾ ਸਾਨੂੰ ਦੰਦ ਨਾ।
ਤੇ ਆਪਣਾ ਉਹਦੇ ਦੀ ਗੱਲ ਨਹੀਂ। ਨਾ ਨਾ, ਜ਼ਰੂਰ ਜ਼ਰੂਰ ਮਾਂ ਜੀ, ਜ਼ਰੂਰ ਜ਼ਰੂਰ।
ਹਾਂ।
ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ ਜੀ, ਚੰਗਾ ਮਾਂ ਜੀ, ਠੀਕ ਹੈ।
ਹਾਂ, ਤੂੰ ਹੀ ਸਾਨੂੰ ਆਪਦਾ ਨੰਬਰ ਤੇਰਾ ਵੀ ਸਾਡੇ ਕੋਲ।
ਤੁਹਾਡਾ ਭਲਾ ਹੋਵੇ, ਤੁਹਾਡਾ ਮਹਾਰਾਜ ਵੱਡੀ ਉਮਰ ਕਰੇ ਤੁਹਾਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇਸ ਘਰ 'ਚ ਜਾ ਰਹੇ ਹਾਂ ਤੇ ਬਸ ਦੋ ਕੁੱਤੇ ਨੇ ਉੱਤੇ, ਪਹਿਲਾਂ ਇੱਕ ਦਿਖ ਰਿਹਾ ਸੀਗਾ, ਹੁਣ ਦੋ ਨੇ ਨਾ ਕੁੱਤੇ ਵਿਚਾਰੇ। ਘਰ ਖਾਲੀ ਪਿਆ ਸਾਰਾ ਤੇ ਦੇਖ ਲਓ ਵਿਚਾਰੇ ਹਨਾ ਤੇ ਹਾਲਾਤ, ਤੇ ਪਾਣੀ ਹੋਊਗਾ ਬਾਰਾਂ ਤੇਰਾਂ ਫੁੱਟ ਹਨਾ ਹਰਿੰਦਰ ਹੈ।
ਹਾਂ ਬਾਈ, ਘੱਟੋ ਘੱਟ।
ਤੇ ਆ ਹੁਣ ਕੁੱਤੇ ਨੇ ਛੱਤ ਦੇ ਉੱਤੇ ਨਾ, ਤੇ ਹੁਣ ਦੇਖਦੇ ਆ ਜੇ ਨਿਕਲਣਗੇ।
ਯਾਰ, ਜੇ ਵੈਟਰਨਰੀ ਡਾਕਟਰਾਂ ਦੀ ਕੋਈ ਸੰਸਥਾ, ਜਥੇਬੰਦੀ ਆ, ਉਹ ਜ਼ਰੂਰ ਪਹੁੰਚੇ, ਕਿਉਂਕਿ ਪਸ਼ੂ।
ਵਿਚਾਰਾ ਯਾਰ ਦੇਖੀ ਹਨਾ। ਨਹੀਂ ਨਹੀਂ ਬਾਈ, ਆਪਣਾ ਜਿੰਨਾ ਚਿਰ ਚੱਲਦਾ ਸਰੀਰ ਓਨਾ ਚਿਰ ਤਾਂ ਕਰੀਏ ਯਾਰ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਚੜ੍ਹਦੀ ਕਲਾ ਚ ਰਹੋ, ਇਹ ਤਾਂ ਦਸ ਪੰਦਰਾਂ ਦਿਨ ਦੀ ਗੱਲ ਆ, ਉਸ ਤੋਂ ਬਾਅਦ ਵੀ ਤੁਹਾਡੇ ਨਾਲ ਖੜਾਂਗੇ ਜੀ, ਇਹ ਕੋਈ ਇਹ ਨਹੀਂ ਹੈਗਾ ਨਾ ਤੇ ਹੌਸਲਾ ਦੀ ਗੱਲ ਨਹੀਂ।
ਹਾਂ,
ਨਾ ਨਾ, ਜ਼ਰੂਰ ਜ਼ਰੂਰ ਮਾਂ ਜੀ।
Harf Cheema ਇੱਕ ਐਸੇ ਕਲਾਕਾਰ ਜੋ ਕਿਸਾਨੀ ਧਰਨੇ 'ਚ ਵੀ ਲੋਕਾਂ ਦੇ ਨਾਲ ਖੜੇ ਸੀ ਤੇ ਅੱਜ ਜਦ ਪੰਜਾਬ ਨੂੰ ਲੋੜ ਪਈ ਹੈ ਤਾਂ ਇਹ ਕਲਾਕਾਰ ਅੱਜ ਵੀ ਅੱਗੇ ਆ ਕੇ ਕਰ ਰਿਹਾ ਹੈ ਸਭ ਦੀ ਸੇਵਾ। ਜੀ ਹਾਂ, ਕਈ ਕਲਾਕਾਰ ਲਗਾਤਾਰ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ। ਜੇ ਤੁਹਾਨੂੰ ਨਹੀਂ ਪਤਾ ਤਾਂ ਦੱਸ ਦਈਏ ਕਿ ਪੰਜਾਬ ਦਾ ਹਾਲ ਇਸ ਵੇਲੇ ਐਸਾ ਹੈ ਕਿ ਜਿੰਨੀ ਮਦਦ ਕੀਤੀ ਜਾ ਸਕੇ ਉਨੀ ਥੋੜੀ ਹੈ। ਬਹੁਤ ਵਾਰ ਸਿਰਫ ਕੁਝ ਚਿਹਰਿਆਂ ਨੂੰ ਵੇਖ ਕੇ ਲੋਕਾਂ ਦੇ ਦਿਲ ਖੁਸ਼ ਹੋ ਜਾਂਦੇ ਨੇ ਕਿ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਬਾਰੇ ਸੋਚਣ ਵਾਲਾ ਕੋਈ ਹੈ। ਕਹਿੰਦੇ ਨੇ ਕਿ ਕਈ ਵਾਰ ਹੌਸਲਾ ਹੀ ਐਸੀ ਚੀਜ਼ ਹੈ ਜਿਸ ਦੇ ਰਾਹੀਂ ਪੂਰੀ ਜ਼ਿੰਦਗੀ ਕੱਟੀ ਜਾ ਸਕਦੀ ਹੈ। ਇਸ ਵੇਲੇ ਹਜ਼ਾਰਾਂ ਏਕੜ ਜ਼ਮੀਨ ਪਾਣੀ ਦੇ ਥੱਲੇ ਹੈ। ਉਹ ਕਿਸਾਨ ਜਿਨ੍ਹਾਂ ਨੇ ਆਪਣੀ ਪੂਰੀ ਰੋਜ਼ੀ ਰੋਟੀ ਆਪਣੀ ਕਿਸਾਨੀ, ਆਪਣੀ ਖੇਤੀ ਦੇ ਉੱਤੇ ਲਾਈ ਹੋਈ ਸੀ, ਉਹਨਾਂ ਦੀ ਖੇਤਾਂ ਦੇ ਵਿੱਚ ਫਸਲ ਡੁੱਬ ਗਈ ਹੈ, ਉਹਨਾਂ ਦੀ ਉਮੀਦਾਂ ਚੂਰ ਹੋ ਗਈਆਂ ਨੇ। ਐਸੇ ਵਿੱਚ ਜਦ ਕਲਾਕਾਰ ਜਾਂ ਕੋਈ ਵੀ ਜਾ ਕੇ ਸੇਵਾ ਕਰਦਾ ਹੈ ਜਾਂ ਫਿਰ ਉਹਨਾਂ ਤੱਕ ਚੀਜ਼ਾਂ ਪਹੁੰਚਾਉਂਦਾ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਨਹੀਂ, ਲੋੜ ਪੈਣ ਤੇ ਲੋਕ ਉਹਨਾਂ ਦੇ ਨਾਲ ਖੜੇ ਨੇ। ਵੈਸੇ ਵੀ ਪੰਜਾਬੀਆਂ ਦੇ ਜਜ਼ਬੇ ਨੂੰ ਹਮੇਸ਼ਾ ਹੀ ਸਲਾਮ ਕੀਤਾ ਜਾਂਦਾ ਹੈ ਤੇ ਜ਼ਰਾ ਵੇਖੋ ਕਿ ਕਿਸ ਤਰ੍ਹਾਂ ਦੇ ਨਾਲ Harf Cheema ਵੀ ਲੋਕਾਂ ਦੀ ਮਦਦ ਕਰ ਰਹੇ ਨੇ।
ਅੱਗੇ ਜਾ ਆਈਏ, ਮੁੜਦੇ ਹੋਏ ਪੀ ਲਾਂਗੇ ਚਾਹ।
ਹੁਣ ਆਈ।
ਬੀਬੀ ਹੋਰਾਂ ਨੇ ਚਾਹ ਬਣਾ ਕੇ ਪਿਆਈ ਆ ਤੇ ਵਿਚਾਰੇ ਫਸੇ ਹੋਏ ਨੇ ਨਾ, ਦੋਏ ਜਣੀਆਂ ਨੇ, ਆਪਣਾ ਦਰਾਣੀ ਜਠਾਣੀ ਬੀਬੀ ਤੇ ਦਰਾਣੀ ਜਠਾਣੀ।
ਹਾਂ, ਅੰਦਰ
ਤੁਸੀਂ ਦੇਖ ਲਓ ਇੱਧਰ ਇੱਕ ਤਾਂ ਘਰ ਡੁੱਬ ਗਿਆ ਨਾ ਤੇ ਮਾਤਾ ਹੁਣਾਂ ਦਾ, ਤੇ ਹੁਣ ਇਹ ਦੋਵੇਂ ਜਾਣੀਆਂ ਇੱਕ ਦੂਜੇ ਦਾ ਸਹਾਰਾ ਨੇ।
ਚਲੋ ਇੰਨੇ ਚ ਹੀ ਅਸੀਂ ਬੜਾ ਖੁਸ਼ ਆ, ਮਹਾਰਾਜ ਨੇ ਤਿੰਨ ਧੀਆਂ ਨੇ।
ਹੂੰ ਹੂੰ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਚੜ੍ਹਦੀ ਕਲਾ ਚ ਰਹੋ, ਇਹ ਤਾਂ ਦਸ ਪੰਦਰਾਂ ਦਿਨ ਦੀ ਗੱਲ ਆ, ਉਸ ਤੋਂ ਬਾਅਦ ਵੀ ਤੁਹਾਡੇ ਨਾਲ ਖੜਾਂਗੇ ਜੀ, ਇਹ ਕੋਈ ਇਹ ਨਹੀਂ ਹੈਗਾ ਨਾ ਤੇ ਹੌਸਲਾ ਦੀ ਗੱਲ ਨਹੀਂ।
ਹਾਂ, ਠੀਕ ਹੈ ਵੀਰੇ। ਹਾਂ,
ਨਾ ਨਾ, ਜ਼ਰੂਰ ਜ਼ਰੂਰ ਮਾਂ ਜੀ, ਜ਼ਰੂਰ ਜ਼ਰੂਰ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰੇ। ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ ਜੀ, ਚੰਗਾ ਮਾਂ ਜੀ, ਠੀਕ ਹੈ।
ਹਾਂ, ਤੁਸੀਂ ਸਾਨੂੰ ਆਪਦਾ ਨੰਬਰ ਤੇਰਾ ਵੀ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇਸ ਘਰ 'ਚ ਜਾ ਰਹੇ ਹਾਂ ਤੇ ਬਸ ਦੋ ਕੁੱਤੇ ਨੇ ਉੱਤੇ, ਪਹਿਲਾਂ ਇੱਕ ਦਿਖ ਰਿਹਾ ਸੀਗਾ, ਹੁਣ ਦੋ ਨੇ ਨਾ ਕੁੱਤੇ ਵਿਚਾਰੇ। ਘਰ ਖਾਲੀ ਪਿਆ ਸਾਰਾ ਤੇ ਦੇਖ ਲਓ ਵਿਚਾਰੇ ਹਨਾ ਤੇ ਹਾਲਾਤ, ਤੇ ਪਾਣੀ ਹੋਊਗਾ ਬਾਰਾਂ ਤੇਰਾਂ ਫੁੱਟ ਹਨਾ ਹਰਿੰਦਰ ਹੈ।
ਹਾਂ ਬਾਈ, ਘੱਟੋ ਘੱਟ।
ਤੇ ਆ ਹੁਣ ਕੁੱਤੇ ਨੇ ਛੱਤ ਦੇ ਉੱਤੇ ਨਾ, ਤੇ ਹੁਣ ਦੇਖਦੇ ਆ ਜੇ ਨਿਕਲਣਗੇ।
ਯਾਰ, ਜੇ ਵੈਟਰਨਰੀ ਡਾਕਟਰਾਂ ਦੀ ਕੋਈ ਸੰਸਥਾ, ਜਥੇਬੰਦੀ ਆ, ਉਹ ਜ਼ਰੂਰ ਪਹੁੰਚੇ ਕਿਉਂਕਿ ਪਸ਼ੂ।
ਵਿਚਾਰਾ ਯਾਰ ਦੇਖੀ ਹਨਾ। ਨਹੀਂ ਨਹੀਂ ਬਾਈ, ਆਪਣਾ ਜਿੰਨਾ ਚਿਰ ਚੱਲਦਾ ਸਰੀਰ ਓਨਾ ਚਿਰ ਤਾਂ ਕਰੀਏ ਯਾਰ।